ਆ ਗੁਲਾਬ ਸਿੱਧੂ ਦੀ ਬੇਬੇ ਨੇ ਨਵਾਂ ਹੀ ਕੰਮ ਕਰਤਾ ਯਾਰ। ਇਹ ਤਾਂ ਤੁਹਾਨੂੰ ਪਤਾ ਹੀ ਹੋਊਗਾ ਕਿ ਗੁਲਾਬ ਸਿੱਧੂ ਦਾ ਇੱਕ ਗਾਣਾ ਆਇਆ ਪਿਛਲੇ ਦਿਨੀ love you jatta ਕਰਕੇ, ਹਨਾ। ਉਸ ਦੇ ਵਿੱਚ ਉਹਨੇ ਇੱਕ ਲਾਈਨ ਗਾਤੀ ਕਿ ਮੈਂ ਸਣੇ ਸਰਪੰਚ ਸਾਰਾ ਪਿੰਡ ਕੁੱਟ ਜੂ, ਹਨਾ। ਇਸੇ ਚੱਕਰ 'ਚ ਹੀ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਗੁੱਸੇ ਹੋ ਗਈਆਂ ਤੇ ਸਰਪੰਚ ਗੁੱਸੇ ਹੋਏ ਫਿਰਦੇ ਨੇ। ਕਹਿੰਦੇ ਤੂੰ ਐ ਕਿਵੇਂ ਕੁੱਟ ਜਾਏਗਾ ਸਰਪੰਚਾਂ ਸਮੇਤ, ਇਹ ਤਾਂ ਸਾਡੀ ਬਹੁਤ ਵੱਡੀ ਬੇਇੱਜ਼ਤੀ ਆ। ਮੈਂ ਤੁਹਾਨੂੰ ਉਹ ਵੀ ਦਿਖਾਉਣਾ ਜਿਹੜੀ ਗੁਲਾਬ ਸਿੱਧੂ ਦੀ ਮੰਮੀ ਨੇ ਇਹ ਸਰਪੰਚ ਦੀ ਇੱਕ ਦੀ ਰੇਲ ਬਣਾਈ ਘਰੇ ਗਏ ਦੀ। ਇਹ ਤਾਂ ਮੈਂ ਤੁਹਾਨੂੰ ਉਹ ਸਰਪੰਚ ਦੇ ਮੂੰਹੋਂ ਹੀ ਸੁਣਾਉਣਾ, ਪਰ ਮੈਂ ਇਹ ਸਰਪੰਚਾਂ ਨੂੰ ਨਾਲ ਇਹ ਵੀ ਪੁੱਛਣਾ ਚਾਹੁੰਦਾ ਕਿ ਜਦੋਂ ਹੜ੍ਹਾਂ ਵੇਲੇ ਤੁਸੀਂ ਕਹਿੰਦੇ ਸੀ ਪ੍ਰਵਾਸੀ ਭਜਾਓ, ਭਈਏ ਭਜਾਓ, ਪੰਜਾਬ ਬਚਾਓ, ਉਦੋਂ ਇੱਕ ਭਈਏ ਨੇ, ਯੂਪੀ ਦਾ ਸੀ ਪਤਾ ਨਹੀਂ ਉਹ ਬਿਹਾਰ ਦਾ ਸੀ, ਇੱਥੇ ਕੋਈ ਪ੍ਰਧਾਨ ਪ੍ਰਧੂਨ ਬਣਿਆ ਬੈਠਾ ਉਹ ਕਿਸੇ ਮਤਲਬ ਕਿ ਆਪਦੀ ਕਮੇਟੀ ਕਮੂਟੀ ਦਾ, ਉਹਨੇ ਸ਼ਰੇਆਮ ਕਿਹਾ ਸੀ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਨਾ ਇਹ ਸਲੋਗਨ ਬੰਦ ਕਰ ਦਿਓ, ਭਈਏ ਭਜਾਓ ਪੰਜਾਬ ਬਚਾਓ ਵਾਲਾ। ਤੇ ਕਹਿੰਦੇ ਫਿਰ ਜੇ ਅਸੀਂ ਸਿੱਧੇ ਹੋ ਗਏ ਨਾ ਫਿਰ ਤੁਹਾਡੀਆਂ ਲੱਤਾਂ ਨੇ ਪੰਚਾਇਤੋ, ਪੰਜਾਬ ਦੀ ਉਹ ਪੰਚਾਇਤੋ। ਉਹਨੇ ਸ਼ਰੇਆਮ ਕਿਹਾ ਸੀ, ਸੋਸ਼ਲ ਮੀਡੀਆ ਤੇ ਵੀਡੀਓ ਪਈ ਆ, ਕੱਢ ਕੇ ਦੇਖ ਲਿਓ, ਮੈਨੂੰ ਲੱਭੀ ਨਹੀਂ ਅੱਜ, ਮੈਂ ਥੋੜਾ ਕਾਹਲੀ ਚ ਨਹੀਂ ਮੈਂ ਉਹ ਕਲਿੱਪ ਲਾਉਂਦਾ ਨਾਲ। ਉਹਨੇ ਕਿਹਾ ਸੀ, ਕਹਿੰਦਾ ਭਾਰ ਨਹੀਂ ਝੱਲਣਾ ਸਰਪੰਚਾਂ ਦੀਆਂ ਲੱਤਾਂ ਨੇ, ਫਿਰ ਕਹਿੰਦਾ ਹੁਣ ਤਾਂ ਤੁਸੀਂ ਬਿਆਨ ਦੇਈ ਜਾਂਦੇ ਹੋ ਭਈਏ ਭਜਾਓ ਭਈਏ ਭਜਾਓ, ਉਦੋਂ ਤੁਸੀਂ ਇਕੱਠੇ ਨਾ ਹੋਏ। ਹੁਣ ਇਹ ਤਾਂ ਆਪਦਾ ਹੀ ਮੁੰਡਾ ਯਾਰ, ਕਿਤੇ ਮਜ਼ਾਕ 'ਚ ਕਹਿ ਲਓ ਜਾਂ ਭੁਲੇਖੇ ਨਾਲ ਕੋਈ ਗੱਲ ਕਹੀ ਗਈ ਤਾਂ ਤੁਸੀਂ ਇਹਦੇ ਗਲ ਪੈ ਗਏ, ਨਾਲੇ ਉਹਨੇ ਮਾਫੀ ਤੱਕ ਮੰਗ ਲਈ। ਤੇ ਹੁਣ ਉਹਦੀ ਬੇਬੇ ਸਿੱਧਾ ਕਹਿੰਦੀ ਆ, ਕਹਿੰਦੀ ਇਹੋ ਜਿਹੇ ਪਰਚੇ ਤਾਂ ਪੈਂਦੇ ਹੀ ਰਹਿੰਦੇ ਨੇ, ਜਾਓ ਤੁਸੀਂ ਪਰਚੇ ਕਰਾ ਦਿਓ। ਫਿਰ ਹੁਣ ਠੀਕ ਹੋ? ਮਤਲਬ ਤੁਸੀਂ ਬਾਹਰਲੇ ਭਈਆਂ ਤੋਂ ਕਹਾ ਲਓਗੇ, ਸ਼ਰੇਆਮ ਉਹਨੇ ਤੁਹਾਨੂੰ ਚੈਲੰਜ ਕੀਤਾ ਕਿ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ ਜੇ ਅਸੀਂ ਆਪਦੀ ਆਈ ਤੇ ਆ ਗਏ। ਉਦੋਂ ਨਹੀਂ ਤੁਹਾਡੇ ਤੋਂ ਇਕੱਠ ਹੋਇਆ ਪੰਚਾਇਤਾਂ ਦਾ, ਉਦੋਂ ਨਹੀਂ ਤੁਹਾਡੇ ਇੱਥੇ ਸੱਟ ਲੱਗੀ ਵੀ ਸਾਡੀ ਬੇਇੱਜ਼ਤੀ ਕਰਦਾ ਇੱਕ ਬਾਹਰਲਾ ਬੰਦਾ। ਇਹ ਆਪਦਾ ਪੰਜਾਬੀ ਮੁੰਡਾ ਜਿਹਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ, ਆਪਦੇ ਮਾਂ-ਬਾਪ ਦਾ, ਆਪਦੇ ਪਿੰਡ ਦਾ ਨਾਮ ਰੌਸ਼ਨ ਕੀਤਾ ਦੁਨੀਆ ਤੇ, ਉਹਦੇ ਤੁਸੀਂ ਗਲ ਪਏ ਖੜੇ ਹੋ ਯਾਰ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਠੀਕ ਹੈ ਗੁਲਾਬ ਸਿੱਧੂ ਨੇ ਗਲਤੀ ਕੀਤੀ, ਮਾਫੀ ਮੰਗ ਲਈ, ਤੇ ਤੁਸੀਂ ਕਿਉਂ ਹੁਣ ਇਹ ਮਾਮਲਾ ਫਿਰ ਉਹ ਪ੍ਰਵਾਸੀ ਨੂੰ ਕਹੋ ਤਾਂ ਹੁਣ ਵੀ ਉਹਦੀ ਵੀਡੀਓ ਪਈ ਆ, ਤੁਸੀਂ ਹੁਣ ਵੀ ਕਹਿ ਸਕਦੇ ਹੋ ਉਹਨੂੰ ਵੀ ਆ ਜਾ ਓਏ ਦੱਸ ਕਿਹੜਾ ਸਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਪਰ ਤੁਸੀਂ ਕਹੋਗੇ ਨਹੀਂ। ਕਿਉਂ? ਕਿਉਂਕਿ ਤੁਸੀਂ ਰਾਜਨੀਤਿਕ ਰੋਟੀਆਂ ਹੀ ਸੇਕਣੀਆਂ ਨੇ, ਹੋਰ ਤੁਹਾਡੇ ਪੱਲੇ ਕੁਛ ਨਹੀਂ। ਪਿੰਡਾਂ ਪੁੰਡਾਂ ਦੇ ਕੰਮ ਕਰ ਲਿਆ ਕਰੋ, ਆਪਦੇ ਮੁੰਡਿਆਂ ਨੂੰ ਨਾ ਪਰਚੇ ਪਾਉਣ ਦੇ ਡਰਾਬੇ ਨਾ ਦਿਆ ਕਰੋ। ਚੁੱਪ ਕਰਕੇ ਉਹ ਭਈਏ ਨੂੰ ਪੁੱਛੋ ਜਿਹੜਾ ਤੁਹਾਨੂੰ ਸ਼ਰੇਆਮ ਚੈਲੰਜ ਕਰ ਗਿਆ, ਲਲਕਾਰ ਗਿਆ, ਤੁਹਾਡੇ ਪੰਜਾਬ 'ਚ ਰਹਿ ਕੇ ਹੀ ਉਹ ਇੱਥੇ ਦਾ ਹੀ ਆ, ਲੁਧਿਆਣੇ ਲੁਧਿਆਣੇ ਦਾ ਹੀ।
ਤੇ ਗੁਲਾਬ ਸਿੱਧੂ ਇਹ ਨਹੀਂ ਹੈਗਾ ਕਿ ਕਿਸੇ ਵੀਡੀਓ ਦੇ ਵਿੱਚ ਆ ਕੇ ਮਾਫੀ ਮੰਗੇ। ਉਹ ਜਦੋਂ ਮਾਫੀ ਵੀ ਮੰਗ ਰਿਹਾ ਸੀ ਕੱਲ, ਕੋਈ ਮਾੜਾ ਜਿਹਾ ਇੱਕ ਉਹਨੇ ਕਲਿੱਪ ਪਾਈ ਸੀ ਤਾਂ ਉਹ ਹੱਸ ਰਿਹਾ ਸੀ ਉਹਦੇ ਵਿੱਚ।
ਫਾਦਰ ਸਾਹਿਬ ਤਾਂ ਕਹਿੰਦੇ ਸੀਗੇ ਵੀ ਚਲੋ ਚੱਲਦੇ ਹਾਂ, ਪਰ ਉਹਦੀ ਮਾਂ ਕਹਿੰਦੀ ਵੀ ਇਹੋ ਜਿਹੇ ਪਰਚੇ ਸਾਡੇ 'ਤੇ ਪੈਂਦੇ ਰਹਿੰਦੇ ਨੇਗੇ।